ਮੈਂ ਕਹਿੰਦੀ ਹੁੰਦੀ ਹਾਂ, ਖਿੱਚ ਪੈਂਦੀ ਹੈ ਔਰ ਉਹਦਾ ਕੋਈ ਮਤਲਬ ਪੈਮਾਨਾ ਨਹੀਂ ਹੈਗਾ।
ਹੂੰ
ਭਾਵੇਂ ਅਸੀਂ ਇੱਥੇ ਮਿਲੀਏ, ਭਾਵੇਂ ਬਾਹਰ ਜਾਂਦੇ ਹਾਂ, ਉੱਥੇ ਵੀ ਸਾਡੇ ਸਰਦਾਰ ਭੈਣ ਭਰਾ ਮਿਲਦੇ ਨੇ, Indian ਮਿਲਦੇ ਨੇ, ਹਿੰਦੂ ਭੈਣ ਭਰਾ ਮਿਲਦੇ ਨੇ।
अच्छा तो नाज़रीन, बताइए फिर आपको कैसा लगा मेरा डांस और गाना?
बहुत बेहुदा।
वाह यार। फेसबुक पे जरूर फीडबैक दीजिएगा, भूलिएगा नहीं।
ਔਰ ਕਮਲਜੀਤ ਨਾਲ ਬਹੁਤ ਤਾਲੁਕ ਰਹਿੰਦਾ ਹੈ। ਕਦੀ ਅਸੀਂ ਗੱਲਾਂ ਵੀ ਕਰਨੇ ਆ, ਮੈਸੇਜ ਵੀ ਕਰਨੇ ਆ। ਮੈਂ ਉਹਨਾਂ ਨੂੰ ਗਾਣੇ ਭੇਜਣੀ ਆ, ਫਿਰ ਉਹਨਾਂ ਨੂੰ ਕਦੀ ਫਨੀ ਕਲਿੱਪਸ ਭੇਜਣੀ ਆ।
कल की मैं आपको एक बड़ी मजेदार बात बताने लगी हूँ। कल ना मेरे पास एक खोता आया, तो खोता, अरे भाई डोंकी, नहीं समझे? अच्छा चले गधा।
ਗਾਉਣ ਦੀ ਸ਼ਿਕਾਇਤ ਇਸ ਤਰ੍ਹਾਂ ਜਿਵੇਂ ਕਿਸੇ ਨੂੰ ਗੁਰਦੇ ਦੀ ਸ਼ਿਕਾਇਤ ਹੁੰਦੀ ਹੈ।
ਹੈਲੋ, ਆਹੋ ਮੈਂ ਪਈ ਬੋਲਨੀ ਆ। ਕਿਉਂ, ਪਹਿਲੇ ਪੁੱਛ ਲਿਆ ਸੀ ਰੇਸ਼ਮ ਨੂੰ, ਜ਼ਾਰਾ ਨੂੰ? ਆਹੋ ਪੁੱਛ ਲਓ ਨਾ, ਪਹਿਲੇ ਰੀਮਾ ਨਾਲ ਗੱਲ ਕੀਤੀ ਨਾ, ਉਹਨੇ ਦੇਤਾ ਜਵਾਬ ਤੇ ਫੇਰ ਮੇਰੇ ਪਿੱਛੇ ਲੱਗ ਗਏ ਹੋ ਨਾ। ਜਾਓ ਜਾਓ, ਰਹਿਣ ਦਿਓ। ਇਸ਼ਕ ਲੜਾਏ, ਚਲੋ ਇਸ਼ਕ ਲੜਾਏ ਕੀ ਹੁੰਦਾ? ਮੈਂ ਨਹੀਂ, ਜਾਓ ਜਾਓ, ਮੈਂ ਨਹੀਂ ਤੁਹਾਡੇ ਨਾਲ ਗੱਲ ਕਰਦੀ ਆ।
ਨੱਬੇ ਪਰਸੈਂਟ ਮੈਨੂੰ ਚੜ੍ਹਦੇ Punjab ਤੋਂ ਇੰਨੇ ਪਿਆਰੇ ਕਮੈਂਟ ਆਏ ਔਰ ਸਾਨੂੰ ਇੰਨੇ ਖੱਤ ਆਏ। ਲੋਕਾਂ ਨੇ ਆਪਣੀ ਪੁਰਾਣੀ ਸਾਰੀ ਜਿਹੜੀ ਉਹਨਾਂ ਦੀ ਪਾਰਟੀਸ਼ਨ ਦੇ ਟਾਈਮ ਦੀ ਐਸੋਸੀਏਸ਼ਨ ਸੀ, ਉਹ ਸਭ ਕੁਝ ਉਹਨਾਂ ਨੂੰ ਯਾਦ ਆ ਗਿਆ।
ਹੂੰ ਹੂੰ
ਤੇ ਪਿਆਰ ਦਾ ਪੈਗਾਮ ਹੈ, ਪਿਆਰ ਦੇ ਪੈਗਾਮ 'ਚ ਤਾਂ ਕੋਈ ਮਸਲਾ ਹੋਣਾ ਹੀ ਨਹੀਂ ਚਾਹੀਦਾ।
ਹੂੰ
ਤੁਸੀਂ ਪੁੱਛਿਆ ਹੀ ਨਹੀਂ ਮੇਰੇ ਕੋਲੋਂ ਤੇ ਮੈਂ ਤੁਹਾਨੂੰ ਉਹ ਦੱਸਦੀ ਕਿ ਤੁਹਾਨੂੰ ਲੱਗ ਪਤਾ ਜਾਣਾ ਸੀ।
ਸਲਾਮ, ਸਤਿ ਸ਼੍ਰੀ ਅਕਾਲ। ਮੈਂ Sunil Kataria. ਅਸੀਂ ਲਾਹੌਰ 'ਚ ਹਾਂ, International Punjabi Conference, thirty fourth International Punjabi Conference ਦੇ ਹਵਾਲੇ ਨਾਲ ਪਹੁੰਚੇ ਹੋਏ ਹਾਂ। ਮੇਰੀ ਖੁਸ਼ਕਿਸਮਤੀ ਕਿ ਅਸੀਂ ਆਨਲਾਈਨ ਤਾਂ ਮਿਲਦੇ ਰਹੇ, Gwandne Gwandne ਦੀ ਗੱਲ ਕਰਦੇ ਰਹੇ, ਇਹਨਾਂ ਦੇ ਸੀਰੀਅਲਸ ਦੀ ਗੱਲ ਕਰਦੇ ਰਹੇ। ਮੇਰੇ ਨਾਲ ਨੇ Bushra Ansari ਮੈਮ। ਮੈਮ, ਬਹੁਤ ਸਵਾਗਤ। ਵੈਸੇ ਤੁਸੀਂ ਮੇਰਾ ਸਵਾਗਤ ਕਰਤਾ ਹੈ ਪਹਿਲਾਂ, ਪਰ ਮੈਂ ਤੁਹਾਡਾ ਸਵਾਗਤ ਕਰ ਰਿਹਾ।
ਮਿਹਰਬਾਨੀ, ਸਤਿ ਸ੍ਰੀ ਅਕਾਲ। ਨਹੀਂ ਨਹੀਂ, ਸਭ ਨੂੰ ਬਹੁਤ ਪਿਆਰ ਭਰਾ ਸਲਾਮ ਤੇ ਸਤਿ ਸ੍ਰੀ ਅਕਾਲ।
ਮੁੰਬਈ ਜਾਂਦੇ ਰਹੇ ਹੋ ਤੁਸੀਂ, ਔਰ ਕੀ ਯਾਦਾਂ ਨੇ ਮੁੰਬਈ ਦੀਆਂ?
ਬਸ ਦੋ ਤਿੰਨ ਵਾਰੀ ਗਈ ਹਾਂ, ਬੜਾ ਅੱਛਾ ਵਕਤ ਗੁਜ਼ਰਿਆ। ਦੋਸਤਾਂ ਨੇ ਉੱਥੇ ਮੇਰੀਆਂ, ਇੱਕ ਮੇਰੀ ਫਰੈਂਡ ਰਾਈਟਰ ਹੈਗੀ ਹੈ, ਉਹਨੇ ਫਿਲਮ ਵੀ ਲਿਖੀ ਹੈ ਔਰ ਉਹਦਾ ਨਾਮ ਨਸੀਮ ਮੁਕਰੀ, ਮੁਕਰੀ ਸਾਹਿਬ ਦੀ ਬੇਟੀ ਹੈ।
ਜੀ
ਫਿਰ ਇੱਕ ਮੇਰੇ ਬਹੁਤ ਪਿਆਰਾ ਰਿਸ਼ਤਾ ਹੈਗਾ ਅਮਜਦ ਖਾਨ ਗੱਬਰ ਸਿੰਘ ਹੋਰੀ, ਉਹਨਾਂ ਦੀ ਬੇਗਮ ਨੇ, ਉਹ ਉਹਨਾਂ ਦਾ ਨਾਂ ਸ਼ਹਿਲਾ ਹੈ, ਉਹ ਬਹੁਤ ਪਿਆਰ ਕਰਦੇ ਨੇ।
ਜੀ ਜੀ ਜੀ
ਫਿਰ ਇੱਕ ਭਾਰਤੀ ਪ੍ਰਧਾਨ ਬਹੁਤ ਵੱਡੇ ਫਿਲਮ ਕ੍ਰਿਟੀਕ ਹੈਗੇ ਨੇ, ਜਰਨਲਿਸਟ, ਉਹਨਾਂ ਨਾਲ ਬੜੀ ਤੇ ਦੋਸਤੀਆਂ ਬੜੀਆਂ ਨੇ।
ਹੂੰ ਹੂੰ
ਫਿਰ ਹੁਣ ਸੁਦੇਸ਼ ਸਾਡੀ ਜ਼ਿੰਦਗੀ 'ਚ ਆਏ ਨੇ, ਬਹੁਤ ਪਿਆਰ ਕਰਦੇ ਨੇ, ਮੈਨੂੰ ਸਾਰੀਆਂ ਸਾੜੀਆਂ ਭੇਜਦੇ ਨੇ।
ਸਾੜੀਆਂ ਭੇਜਦੇ ਨੇ।
ਸੁਦੇਸ਼ ਆਈਫਾ ਦੇ ਵਿੱਚ ਮੈਨੇਜਮੈਂਟ ਦੇ ਵਿੱਚ ਹੈਗੇ ਨੇ ਤੇ ਉਹ he is a very darling friend.
ਅੱਛਾ। ਹੂੰ ਹੂੰ
ਇੱਕ ਸਾਡਾ ਹੋਰ ਪਾਰਸੀ ਫਰੈਂਡ ਹੈ ਜਿਹੜਾ ਆਉਂਦਾ India ਤੋਂ ਆਉਂਦਾ, ਪਾਕਿਸਤਾਨ ਕੱਪੜੇ ਲੈ ਕੇ ਆਉਂਦਾ, ਉਹ ਉਹਦੇ ਨਾਲ ਵੀ ਬਹੁਤ ਪਿਆਰ ਹੈ। ਕਰਸੀ ਡੁਬਾਸ਼ ਉਹਦਾ ਨਾਂ ਹੈ। ਤੇ ਕਿਤੇ ਨਾ ਕਿਤੇ ਕੋਈ ਤਾਲੁਕ ਜੁੜ ਜਾਂਦਾ ਹੈ।
ਹੂੰ ਔਰ ਸਾਡਾ ਤਾਲੁਕ ਜਿਹੜਾ ਜੁੜਿਆ ਉਹ Gwandne Gwandne ਦੇ ਦੌਰਾਨ ਜੁੜਿਆ, ਕੋਵਿਡ ਟਾਈਮ 'ਚ ਜੁੜਿਆ, ਜਦੋਂ ਮੈਡਮ Canada ਸੀਗੇ ਔਰ ਇੰਸਟਾਗ੍ਰਾਮ ਲਾਈਵ ਦੀ ਜਿਹੜੀ ਛੋਟੀ ਛੋਟੀ ਤਾਲੀਮ, ਟ੍ਰੇਨਿੰਗ ਮੈਂ ਇਹਨਾਂ ਨੂੰ ਦਿੱਤੀ ਸੀਗੀ।
ਹੂੰ
ਔਰ ਉਸ ਤੋਂ ਉਸ ਤੋਂ ਬਾਅਦ ਤਾਂ ਹੁਣ ਤੁਸੀਂ ਦੇਖੋ ਇਹਨਾਂ ਦਾ ਇੰਸਟਾਗ੍ਰਾਮ ਭਰਿਆ ਪਿਆ ਔਰ ਮੈਡਮ ਪੂਰੇ ਐਕਟਿਵ ਨੇ ਆਪਣੇ ਯੂਟਿਊਬ ਚੈਨਲ ਤੇ ਵੀ।
ਕੱਖ ਨਹੀਂ ਸੀ ਆਂਦਾ ਬਸ।
ਔਰ ਖਾਸ ਤੌਰ ਤੇ ਮੈਮ, ਜਦੋਂ ਅਸੀਂ ਉਧਰੋਂ ਆਉਂਦੇ ਹਾਂ ਉਸ Punjab ਤੋਂ, ਤੇ ਤੁਹਾਡੇ ਦਿਲ ਦੇ ਵਿੱਚ ਕੀ ਜਜ਼ਬਾਤ ਹੁੰਦੇ ਜਦੋਂ ਮੈਂ ਤੁਹਾਨੂੰ ਦੱਸ ਦੱਸ ਦਿੰਦਾ ਕਿ ਮੈਮ ਮੈਂ ਆ ਰਿਹਾ?
ਜੀ। ਬਹੁਤ ਅੱਛਾ ਲੱਗਦਾ ਹੈ। ਇੱਕ ਮੈਂ ਕਹਿੰਦੀ ਹੁੰਦੀ ਹਾਂ, ਖਿੱਚ ਪੈਂਦੀ ਹੈ ਔਰ ਉਹਦਾ ਕੋਈ ਮਤਲਬ ਪੈਮਾਨਾ ਨਹੀਂ ਹੈਗਾ।
ਹੂੰ
ਭਾਵੇਂ ਅਸੀਂ ਇੱਥੇ ਮਿਲੀਏ, ਭਾਵੇਂ ਬਾਹਰ ਜਾਂਦੇ ਹਾਂ, ਉੱਥੇ ਵੀ ਸਾਡੇ ਸਰਦਾਰ ਭੈਣ ਭਰਾ ਮਿਲਦੇ ਨੇ, Indian ਮਿਲਦੇ ਨੇ, ਹਿੰਦੂ ਭੈਣ ਭਰਾ ਮਿਲਦੇ ਨੇ, ਤੇ ਇਹੋ ਜਿਹਾ ਕੋਈ ਮਤਲਬ ਕਹਿਣ ਕਹਿਣ ਵਾਲਾ ਨਹੀਂ, ਡਿਸਕ੍ਰਾਈਬ ਕਰਨੇ ਵਾਲਾ ਪਿਆਰ ਨਹੀਂ ਹੈਗਾ, ਪਰ ਉਹ ਇੱਕ ਹੈ ਵੇ।
ਹੂੰ ਹੂੰ ਹੂੰ
ਉਹੀ ਤਾਲੁਕ ਸਾਨੂੰ ਫੀਲ ਹੁੰਦਾ ਅਸੀਂ ਜਦੋਂ ਬੰਗਲਾਦੇਸ਼ੀਆਂ ਨੂੰ ਮਿਲਦੇ ਹਾਂ, ਕਿਉਂਕਿ ਅਸੀਂ ਇੱਕ ਹੁੰਦੇ ਸੀ ਕਦੀ ਨਾ, ਤੇ ਉਹ ਜੋ ਵੀ ਕੁਝ ਹੋਇਆ ਸਾਡੇ ਦਰਮਿਆਨ, India ਦੇ ਸਾਡੇ ਦਰਮਿਆਨ ਜਾਂ ਬੰਗਲਾਦੇਸ਼ ਦੇ ਸਾਡੇ ਦਰਮਿਆਨ, ਉਹਦੇ ਵਿੱਚ ਲੋਕਾਂ ਦਾ ਕੋਈ ਲੋਕਾਂ ਤੇ ਅਸਰ ਨਹੀਂ ਪਿਆ ਤੇ ਜਨਤਾ ਜਿਹੜੀ ਹੈ ਜਿਹਨੂੰ ਕਹਿੰਦੇ ਨੇ, ਉਹ ਆਪਸ 'ਚ ਜੁੜੀ ਹੁੰਦੀ ਹੈ।
ਅੱਛਾ। ਹੂੰ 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 ਹੂੰ
ਇਹ ਹਕੂਮਤਾਂ ਦੀਆਂ ਪਾਲਿਸੀਆਂ ਨੇ ਜਾਂ ਜੋ ਵੀ ਉਹਨਾਂ ਦੀ ਮਸਲਹਤਾਂ ਨੇ, ਉਹਦੀ ਵਜ੍ਹਾ ਨਾਲ ਸਾਡੇ 'ਚ ਦੂਰੀਆਂ ਹੁੰਦੀਆਂ, ਪਰ ਬਹੁਤ ਪਿਆਰ ਲੱਗਦਾ, ਬਹੁਤ ਅੱਛਾ ਲੱਗਦਾ।
ਹੂੰ ਔਰ ਤੁਸੀਂ ਸਾੜੀਆਂ ਦੀ ਗੱਲ ਕੀਤੀ, ਤੁਹਾਨੂੰ ਹੋਰ ਕੀ ਸ਼ੈ ਜਿਹੜੀ ਜਦੋਂ ਉਧਰੋਂ ਕੋਈ Punjabi ਆਉਂਦੇ ਨੇ ਤੁਸੀਂ ਮੰਗਵਾਉਂਦੇ ਹੋ ਜਾਂ ਤੁਹਾਨੂੰ ਦਿਲ ਕਰਦਾ ਕਿ ਮੈਂ ਆਹ ਖਾਵਾਂ ਜਾਂ ਆਹ ਪਾਵਾਂ?
ਤੁਸੀਂ ਪੁੱਛਿਆ ਹੀ ਨਹੀਂ ਮੇਰੇ ਕੋਲੋਂ ਤੇ ਮੈਂ ਤੁਹਾਨੂੰ ਉਹ ਦੱਸਦੀ ਕਿ ਤੁਹਾਨੂੰ ਲੱਗ ਪਤਾ ਜਾਣਾ ਸੀ।
ਨਹੀਂ, ਮੈਂ ਪੁੱਛਿਆ ਨਹੀਂ, ਹੁਣ ਉਹ ਸਰਪ੍ਰਾਈਜ਼ ਮੈਂ ਇਸ ਗੁਫ਼ਤਗੂ ਤੋਂ ਬਾਅਦ ਮੈਡਮ ਨੂੰ ਦੇਣਾ ਕਿ ਮੈਂ ਇਹਨਾਂ ਲਈ ਕੀ ਲੈ ਕੇ ਆਇਆ ਜਾਂ ਕੀ ਇਹਨਾਂ ਨੂੰ ਦੇਣਾ, ਪਰ ਅਦਰਵਾਈਜ਼ ਤੁਹਾਡੇ ਮਨ 'ਚ ਕੀ ਹੁੰਦਾ ਜਦੋਂ ਉਧਰੋਂ ਕੋਈ ਆਉਂਦਾ?
ਆ ਅੱਛਾ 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 ਹਾਂ, ਨਹੀਂ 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 ਨਹੀਂ, ਬਿਲਕੁਲ ਨਹੀਂ। ਬਾਹਰ ਐਕਚੁਅਲੀ ਜ਼ਿਆਦਾ ਤੇ India ਦੀਆਂ ਸਾੜੀਆਂ ਔਰ ਚਾਂਦੀ ਦਾ ਜ਼ੇਵਰ ਜਿਹੜਾ ਮੈਂ ਜੈਪੁਰ ਜਾ ਕੇ ਇੰਨਾ ਲਿੱਤਾ ਸੀ ਉਦੋਂ, ਤੇ ਬਾਕੀ ਸਾੜੀ ਸਾਡੇ ਕੋਲ ਵੀ ਬੜਾ ਕੁਛ ਹੈ।
ਸਾੜੀਆਂ। ਅੱਛਾ। ਹੂੰ
ਇੱਥੋਂ ਤੇ ਸ਼ਲਵਾਰ ਕਮੀਜ਼ ਬਹੁਤ ਜਾਂਦੇ ਨੇ ਉੱਥੇ, ਮੈਨੂੰ ਪਤਾ ਹੈ। India ਮੈਂ ਆਪਣੇ ਦੋਸਤਾਂ ਵਾਸਤੇ ਵੀ ਭੇਜਦੀ ਸਾਂ ਤੇ ਉਹ ਥਰੀ ਪੀਸ ਸੂਟ ਉਹਨਾਂ ਨੂੰ ਸਾਡੇ ਦੁਪੱਟੇ, ਸ਼ਲਵਾਰਾਂ ਕਮੀਜ਼ਾਂ ਪਸੰਦ ਨੇ, ਤੇ ਕਲਚਰ ਨੇੜੇ ਨੇੜੇ ਹੀ ਹੈ ਔਰ ਚੀਜ਼ਾਂ ਦੀ ਲਾਈਕਿੰਗ, ਪਰ ਸਾੜੀਆਂ ਜ਼ਰਾ ਪਾਉਣ ਵਾਲਾ ਬੰਦਾ ਕੋਈ ਵੱਖਰਾ ਹੀ ਹੁੰਦਾ ਹੈ, ਆਮ ਬੰਦੇ ਦਾ ਕੰਮ ਨਹੀਂ ਹੈਗਾ।
ਹੂੰ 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 ਔਰ ਜਿਨ੍ਹਾਂ ਨੇ Punjabi ਫਿਲਮਾਂ ਦੇਖੀਆਂ ਨੇ, ਖਾਸ ਤੌਰ ਤੇ ਚੜ੍ਹਦੇ Punjab ਵਾਲੀਆਂ Punjabi ਫਿਲਮਾਂ, ਜਦੋਂ ਮਨਮੋਹਨ ਸਿੰਘ ਜੀ ਨੇ Punjabi Cinema ਦਾ ਇੱਕ ਰਿਵਾਈਵਲ ਕੀਤਾ ਤਾਂ ਉਹਦੇ ਵਿੱਚ ਸਾਨੂੰ ਕਮਲਜੀਤ, ਉੱਚੇ ਲੰਮੇ ਕੱਦ ਵਾਲੇ ਕਮਲਜੀਤ ਜੀ ਦਿਖੇ ਔਰ ਉਹਨਾਂ ਨਾਲ ਵੀ ਇਹਨਾਂ ਨੇ ਕੰਮ ਕੀਤਾ ਹੋਇਆ, ਬੜੇ ਅੱਛੇ ਦੋਸਤ ਨੇ
ਮੈਂ ਪਾਉਂਦੀ ਹਾਂ। ਮੇਰੇ ਬਹੁਤ ਪਿਆਰੇ ਦੋਸਤ ਨੇ ਔਰ ਸਾਰੇ ਦੋਸਤਾਂ ਦੇ ਵਿੱਚ ਮੈਂ ਉਹਨਾਂ ਦਾ ਨਾਮ ਉਸ ਲਈ ਨਹੀਂ ਲਿਆ ਕਿਉਂਕਿ he has a special place in my life and my heart. ਔਰ ਕਮਲਜੀਤ ਨਾਲ ਬਹੁਤ ਤਾਲੁਕ ਰਹਿੰਦਾ ਹੈ, ਕਦੀ ਅਸੀਂ ਗੱਲਾਂ ਵੀ ਕਰਨੇ ਆ, ਮੈਸੇਜ ਵੀ ਕਰਨੇ ਆ, ਮੈਂ ਉਹਨਾਂ ਨੂੰ ਗਾਣੇ ਭੇਜਣੀ ਆ, ਫਿਰ ਉਹਨਾਂ ਨੂੰ ਕਦੀ ਫਨੀ ਕਲਿੱਪਸ ਭੇਜਣੀ ਆ। ਤੇ ਕਮਲਜੀਤ ਸਿੰਘ ਜਿਹੜੇ ਨੇ ਉਹ ਕਾਫੀ ਪਿਛਲੇ ਬਾਰਾਂ ਸਾਲ ਤੋਂ ਮੇਰੇ ਲਿਖੇ ਇੱਕ ਸੀਰੀਅਲ 'ਚ ਉਹਨਾਂ ਨੇ ਕੰਮ ਕੀਤਾ ਸੀ ਔਰ ਮੈਂ India ਗਈ ਸਾਂ ਤੇ ਮੈਂ ਉਹਨਾਂ ਨੂੰ ਉੱਥੋਂ ਫਿਰ ਰਿਕੁਐਸਟ ਕੀਤੀ ਤੇ ਉਹਨਾਂ ਨੇ ਫਿਰ ਅਸੀਂ ਬੜਾ ਅੱਛਾ ਵਕਤ ਗੁਜ਼ਾਰਿਆ।
ਜੀ।
ਫਿਰ ਲਾਹੌਰ ਵੀ ਆਏ ਸਨ ਇੱਕ ਵਾਰੀ, ਉਦੋਂ ਫਿਰ ਅਸਮਾ ਦੇ ਘਰ ਵੀ ਗਏ ਸਨ ਤੇ ਬਹੁਤ ਅੱਛਾ ਪਿਆਰਾ ਰਿਸ਼ਤਾ ਚੱਲ ਰਿਹਾ ਉਹਨਾਂ ਦੇ ਨਾਲ।
ਹੂੰ ਔਰ ਉਮੀਦ ਹੈ ਕਿ ਜਦੋਂ ਕਮਲਜੀਤ ਜੀ ਇਹ ਸਾਡੀ ਗੁਫ਼ਤਗੂ ਦੇਖਣਗੇ ਉਹਨਾਂ ਨੂੰ ਅੱਛਾ ਲੱਗੇਗਾ।
ਬਿਲਕੁਲ।
ਇਸ ਤੋਂ ਇਲਾਵਾ ਜੇ ਮੈਂ ਹੁਣ ਸਿਨੇਮਾ ਜਾਂ ਮੌਸੀਕੀ ਦੇ ਹਵਾਲੇ ਨਾਲ ਗੱਲ ਕਰਾਂ, ਤੁਹਾਡਾ ਕੰਮ ਹਰ ਪਾਸੇ ਉਹਦੀ ਤਾਰੀਫ ਹੁੰਦੀ ਹੈ। ਜਦੋਂ ਅਸੀਂ ਇੱਕ, ਮੈਨੂੰ ਯਾਦ ਹੈ ਮੈਂ ਛੋਟੇ ਹੁੰਦੇ ਦੇਖਦਾ ਸੀ ਬਿਲਕੀਸ ਕਰਕੇ ਇੱਕ ਆਂਦਾ ਸੀ, ਬਿਲਕੀਸ ਕੌਰ, ਔਰ ਉਹ I think ਬਾਹਰ ਦਾ ਸੈਟਅਪ ਸੀ ਸਾਰਾ।
ਕੌਰ, ਬਿਲਕਿਸ ਕੌਰ ਇੱਕ ਸੀਰੀਅਲ ਸੀ, ਹਾਂ ਜੀ ਜੀ। ਉਹ ਬਿਲਕਿਸ ਕੌਰ ਜਿਹੜੀ ਹੈ ਉਹ ਕਨਵਰਟਡ ਮੁਸਲਿਮ ਹੈ। ਉਹਦਾ ਨਾਂ ਪਹਿਲੇ ਬਲਵੰਤ ਕੌਰ ਸੀ, ਫਿਰ ਉਹਨੇ ਕਿਸੇ ਲਾਹੌਰ ਦੇ ਬੰਦੇ ਨਾਲ ਵਿਆਹ ਕੀਤਾ ਸੀ ਕਹਾਣੀ 'ਚ, ਤੇ ਫਿਰ ਉਹ ਅਮਰੀਕਾ ਚਲੇ ਗਏ ਸਨ, ਫਿਰ ਉਹ ਢਾਬਾ ਚਲਾਉਂਦੀ ਸੀ ਤੇ ਉਹ ਢਾਬਾ ਮੈਂ ਨਿਊਯਾਰਕ ਚਲਾਉਂਦੀ ਸਾਂ ਤੇ ਉਹ ਬੜਾ ਮਜ਼ੇਦਾਰ ਇੱਕ ਉਹਦਾ ਰੋਲ ਸੀ।
ਹੂੰ ਹੂੰ ਹਾਂ ਹੂੰ ਹੂੰ
ਔਰ ਉਹਦੀ Punjabi ਮੈਂ ਕਾਫੀ ਸਿੱਖਾਂ ਵਾਲੀ ਬੋਲਣ ਬੋਲਣ ਦੀ ਕੋਸ਼ਿਸ਼ ਕੀਤੀ ਸੀ। ਉਂਝ ਮੈਂ ਜ਼ਿਆਦਾ ਵੀ ਗੂੜ੍ਹੀ ਬੋਲ ਸਕਦੀ ਸਾਂ, ਮਗਰ ਮੈਨੂੰ ਫਿਰ ਇਹ ਖਿਆਲ ਸੀ ਕਿ ਹੋਰ ਜਿਹੜੇ ਸਾਡੇ ਏਰੀਆਜ਼ ਨੇ, ਪਿਸ਼ੌਰ ਹੈ ਜਾਂ ਕੋਇਟਾ, ਬਲੋਚਿਸਤਾਨ ਹੈ, ਉਹਨਾਂ ਵਾਸਤੇ Punjabi ਜ਼ਰਾ ਜ਼ਿਆਦਾ ਗੂੜ੍ਹੀ ਹੋਵੇ ਤੇ ਉਹ ਉਹਨਾਂ ਦੇ ਸਿਰ ਤੋਂ ਨਾ ਗੁਜ਼ਰ ਜਾਵੇ।
ਗੂੜ੍ਹੀ ਨਾ ਹੋ ਜਾਏ, ਹੂੰ ਗੁਜ਼ਰ ਜਾਵੇ।
ਤੇ ਮੈਂ ਐਕਸੈਂਟ ਬਹੁਤਾ ਫੜਿਆ, ਲਫ਼ਜ਼ ਜ਼ਰਾ ਦਰਮਿਆਨੇ ਰੱਖੇ, ਪਰ ਮੈਨੂੰ ਬੜਾ ਮਜ਼ਾ ਆਇਆ ਇੱਕ ਅਲੱਗ ਤਰ੍ਹਾਂ ਦੀ Punjabi ਬੋਲਣ ਦਾ।
ਹੂੰ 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 ਔਰ ਇੱਕ ਚੀਜ਼ ਬੜੀ ਖੂਬਸੂਰਤ ਇਸ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਇਸ ਗੁਫ਼ਤਗੂ ਦੇ ਵਿੱਚ, ਇੱਕ ਬੱਚੀ ਇਹਨਾਂ ਨੂੰ ਮਿਲੀ Indian Punjab ਤੋਂ Canada ਦੇ ਵਿੱਚ, ਔਰ ਪੂਰੇ ਬਠਿੰਡੇ ਤੋਂ ਕੁੜੀ, ਔਰ ਉਹਨੂੰ ਹਾਂ, ਪਰ ਉਹਨੂੰ ਕੁਝ ਬਿਮਾਰੀ ਨੇ ਫੜ ਲਿਆ ਸੀ, ਕੈਂਸਰ ਸੀ।
ਹੂੰ ਬਠਿੰਡੇ ਤੋਂ ਗਈ ਸੀ ਉਹ। ਹਾਂ, ਔਰ ਨਰਸ ਨਰਸ ਬਣ ਗਈ ਉੱਥੇ ਜਾ ਕੇ, ਪੜ੍ਹਨ ਗਈ ਸੀ। ਉਹਨੂੰ ਜਾਂ ਫੋਰਥ ਸਟੇਜ ਕੈਂਸਰ ਸੀ, ਉਹਦਾ ਨਾਂ ਸਿਮਰਜੀਤ ਕੌਰ।
ਹੂੰ
ਤੇ ਮੈਂ ਸਸਕੈਚੁਅਨ ਗਈ ਸਾਂ ਕਿਸੇ ਕੈਨੇਡੀਅਨ ਸੀਰੀਜ਼ ਕੰਮ ਕਰਨ, ਉਹ ਵੀ ਸਿੱਖ ਕੁੜੀਆਂ ਸਨ ਡਾਇਰੈਕਟਰ ਉਹਦੀ, ਤੇ ਵਿੱਚ ਮੇਰੇ ਨਾਲ ਕਾਫੀ ਸਰਦਾਰ ਐਕਟਰਸ ਵੀ ਸਨ।
ਜੀ ਜੀ।
ਤੇ ਉਹ ਮੈਂ ਉੱਥੇ ਨੇੜੇ ਕੰਮ ਕਰ ਰਹੀ ਸਾਂ ਤੇ ਉਹਦੇ ਭਰਾ ਨੇ ਮੈਨੂੰ ਕਿਹਾ ਕਿ ਉਹ ਆਪਕੇ ਡਰਾਮਾਸ ਬਹੁਤ ਦੇਖਤੀ ਹੈ, ਤਾਂ can you meet ਹਰ? ਮੈਂਨੇ ਕਹਾ ਹਾਂ, ਮੈਂ ਆ ਜਾਂਦੀ ਹਾਂ।
ਹੂੰ
ਮੈਂ ਚਲੀ ਗਈ ਤੇ ਫੋਰਥ ਸਟੇਜ ਦਾ ਉਹਨੂੰ ਕੈਂਸਰ ਔਰ ਉਹਨੂੰ ਕਾਫੀ ਕੰਪਲਿਕੇਸ਼ਨ ਸਨ, ਹੱਡੀਆਂ ਦਾ ਵੀ ਹੋ ਗਿਆ ਸੀ। ਖੈਰ, ਬੜੀ ਪਿਆਰੀ ਬੱਚੀ, ਮੈਂ ਉਹਨੂੰ ਮਿਲੀ, ਬਹੁਤ ਪਿਆਰ ਕੀਤਾ। ਫਿਰ ਮੈਂ ਉਹਨੂੰ ਸੁਜੈਸਟ ਕੀਤਾ, ਇੱਥੇ ਲਾਹੌਰ 'ਚ ਇੱਕ ਸਾਹਿਬ ਨੇ, ਉਹਨਾਂ ਦਾ ਨਾਂ ਉਬੈਦ ਹੈ। He is not exactly a doctor and not a spiritual person, but he recommends different kind of um, organic uh, food.
ਹੂੰ
ਉਹਨਾਂ ਦੇ ਕੰਬੀਨੇਸ਼ਨ ਐਸੇ ਨੇ, ਉਹ ਫਿਰ ਕਿਉਰ ਕਰਦੇ ਨੇ। ਫਿਰ ਮੈਂ ਉਹਨੂੰ ਉਹਨਾਂ ਦੇ ਨਾਲ ਕਨੈਕਟ ਕਰਾਇਆ ਔਰ ਉਹਨੇ ਤਿੰਨ ਸਾਲ, ਢਾਈ ਸਾਲ ਬਹੁਤ ਉਹਨਾਂ ਦੀ ਇੰਸਟਰਕਸ਼ਨਸ ਦੇ ਮੁਤਾਬਿਕ ਆਪਣੇ ਖਾਣ ਦੀਆਂ ਚੀਜ਼ਾਂ ਤੇ, ਹਾਂ, ਉਹ and she is feeling much better.
ਡਾਈਟ ਲਈ। ਹੂੰ
ਉਹ ਕਹਿੰਦੀ ਅੰਦਰੋਂ ਕੁਝ ਹੋ ਰਿਹਾ ਨਹੀਂ ਹੋ ਰਿਹਾ, ਮੈਨੂੰ ਕੋਈ ਪੀੜ ਨਹੀਂ ਹੈਗੀ ਹੁਣ। She is pain free and she is crazy for Pakistani dramas.
ਹੂੰ ਹੂੰ ਹੂੰ
ਔਰ ਸਾਡੇ ਜਿੰਨੇ ਦੋਸਤ ਐਕਟਰ ਨੇ, ਮੈਂ ਕਿਹਾ ਤੂੰ ਕਦੀ ਆ ਨਾ ਇੱਥੇ ਨਨਕਾਣੇ ਸਾਹਿਬ ਆ, ਦਰਬਾਰ ਸਾਹਿਬ ਆ, ਤੇ ਮੇਰੇ ਕੋਲ ਕਰਾਚੀ ਆ, ਮੇਰੀ ਬੇਟੀ ਬਣ ਗਈ ਹੈ।
ਹੂੰ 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 ਚਲੋ, ਉਹ ਇਹ ਤਾਂ ਪਾਕਿਸਤਾਨੀ ਡਰਾਮਿਆਂ ਦੇ ਸ਼ੌਕੀਨ ਹੈ ਹੀ ਨੇ, ਭਾਵੇਂ ਉਹ ਕਿਤੇ ਵੀ ਕੁੱਲ ਆਲਮ ਦੇ ਵਿੱਚ Punjabi ਬੈਠੇ ਹੋਣ, ਕਿਸੇ ਵੀ ਪਾਸੇ ਦੇ ਹੋਣ, ਪਰ ਤੁਸੀਂ ਉਧਰਲੇ ਕਿਹੜੇ ਸਿਨੇਮਾ ਦੇ ਜਾਂ ਮਿਊਜ਼ਿਕ ਦੇ ਕਿਹੜੇ ਤੁਹਾਨੂੰ ਆਰਟਿਸਟ ਪਸੰਦ ਨੇ ਜਾਂ ਕਿਸ ਤਰ੍ਹਾਂ ਦਾ ਕੰਮ,
ਜੀ। ਮਿਊਜ਼ਿਕ ਤੇ ਮਿਊਜ਼ਿਕ ਤੇ ਮਿਊਜ਼ਿਕ, ਬਸ ਕੁਝ ਨਾ ਪੁੱਛੋ। <laughs> ਪੁਰਾਣਾ, ਦਰਮਿਆਨਾ।
ਕਿਹਨਾਂ ਨੂੰ ਜ਼ਿਆਦਾ ਸੁਣਦੇ ਹੋ, ਪੁਰਾਣਾ, ਦਰਮਿਆਨਾ ਜਾਂ ਲੇਟੈਸਟ?
ਮੈਂ ਦੇਖੋ, ਸਭ ਨੂੰ ਅਸੀਂ ਸੁਣਨੇ ਆ। ਅਸੀਂ ਤੇ ਭੀਮਸੈਨ ਜੋਸ਼ੀ ਤੋਂ ਸ਼ੁਰੂ ਹੋਏ ਆ, ਅਸੀਂ ਕਲਾਸੀਕਲ ਸੁਣਨੇ ਆ।
ਹੂੰ
ਸਾਡੇ ਘਰ 'ਚ ਬਹੁਤ ਗੂੜਾ ਮਿਊਜ਼ਿਕ ਸੁਣਿਆ ਜਾਂਦਾ ਹੈ।
ਜੀ।
ਤੇ ਉਹ ਸਹਿਗਲ ਸਾਹਿਬ ਮੇਰੇ ਨਾਨਾ, ਉਹਨਾਂ ਦੀ ਤਰ੍ਹਾਂ ਗਾਉਂਦੇ ਸਨ। ਫਿਰ ਉਹ ਪੁਰਾਣੀ ਮੇਰੇ ਤੋਂ ਮੇਰੇ ਬਚਪਨ ਦੀਆਂ ਚੀਜ਼ਾਂ ਨੇ। ਫਿਰ ਲਤਾ ਜੀ, ਆਸ਼ਾ ਜੀ, ਕਿਸ਼ੋਰ ਜੀ, ਤੇ ਫਿਰ ਜਿਹੜਾ ਮਿਊਜ਼ਿਕ, ਐਕਚੁਅਲੀ ਮਿਊਜ਼ਿਕ ਡਾਇਰੈਕਟਰ ਜਿਹੜੇ ਨਾ, ਉਹ ਉਹਨਾਂ ਦੇ ਵਾਸਤੇ ਮੇਰਾ ਜਿਹੜਾ ਕਰੇਜ਼ ਹੈ, ਇਸਮਾਇਲ ਦਰਬਾਰ ਹੋਏ, ਨਸ਼ਾਦ ਸਾਹਿਬ ਹੋਏ, ਫਿਰ ਵਿਸ਼ਾਲ ਦਰ ਭਰਦਵਾਜ ਭਰਦਵਾਜ ਹੋਏ, ਤੇ ਫਿਰ ਆਪਣਾ ਆਰ ਡੀ ਬਰਮਨ, ਐਸ ਡੀ ਬਰਮਨ, ਬੰਗਲਾ ਮਿਊਜ਼ਿਕ, ਹਰ ਤਰ੍ਹਾਂ ਦਾ ਮਿਊਜ਼ਿਕ।
ਹੂੰ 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 ਔਰ ਤੁ ਔਰ ਤੁਸੀਂ ਇਸੇ ਕਰਕੇ ਤੁਹਾਨੂੰ ਗਾਉਣ ਦਾ ਵੀ ਮੈਨੂੰ ਲੱਗਦਾ ਸ਼ੌਂਕ ਬਹੁਤ ਪਿਆ।
ਮਿਊਜ਼ਿਕ ਤਾਂ ਰਿਚ ਹੈ ਬਹੁਤ ਬਹੁਤ ਬਹੁਤ।
ਹੂੰ
ਗਾਉਣ ਦੀ ਸ਼ਿਕਾਇਤ ਇਸ ਤਰ੍ਹਾਂ ਜਿਵੇਂ ਕਿਸੇ ਨੂੰ ਗੁਰਦੇ ਦੀ ਸ਼ਿਕਾਇਤ ਹੁੰਦੀ ਹੈ।
<laughs> ਹੂੰ ਔਰ ਤੁਹਾਡਾ ਨਹੀਂ ਹੁਣ ਮਨ ਕਰਦਾ ਕਿ ਉਧਰ ਆਈਏ, ਬਹੁਤ ਟਾਈਮ ਹੋ ਗਿਆ ਆਏ ਨੂੰ?
ਬਹੁਤ ਕਰਦਾ ਬਹੁਤ। ਮੇਰੀ ਸਹੇਲੀ ਵੀ ਬੜਾ ਇੰਤਜ਼ਾਰ ਕਰ ਰਹੀ ਹੈ। ਮੈਂ ਕਿਹਾ ਕੀ ਕਰਾਂ, ਫਿਰ ਦੁਬਈ 'ਚ ਮਿਲਾਂਗੀ, ਕਿਉਂਕਿ ਤੁਹਾਡੇ ਪਾਸੇ ਸਖਤੀ ਬਹੁਤੀ ਹੈ।
ਹੂੰ
ਅਸੀਂ ਤੇ ਬਹੁਤ ਲਾਡ ਕਰਨੇ ਆ ਆਪਣੇ Indian ਸਾਥੀਆਂ ਨੂੰ, ਦੋਸਤਾਂ ਨੂੰ, ਆਪਣੇ ਸਰਦਾਰ ਭੈਣ ਭਰਾਵਾਂ ਨੂੰ, ਤੇ ਤੁਸੀਂ ਸਾਨੂੰ ਲਾਡ ਨਹੀਂ ਕਰਦੇ।
ਹੂੰ ਹੂੰ ਇਹ ਹੁਣ ਕਮੈਂਟਸ ਦੇ ਵਿੱਚ ਦੱਸ ਦੇਣਾ ਤੁਸੀਂ ਕਿ ਕਰਦੇ ਹੋ ਕਿ ਨਹੀਂ ਕਰਦੇ।
ਹਾਂ,
ਜਾਂਦੇ ਜਾਂਦੇ ਸਾਡੀ ਆਡੀਅੰਸ ਲਈ ਕੁਝ ਕਹਿਣਾ ਚਾਹੋ Gwandne Gwandne ਦੇ ਅੰਦਾਜ਼ ਦੇ ਵਿੱਚ ਜਾਂ ਅਦਰਵਾਈਜ਼?
ਬਸ ਗਵਾਂਢਣੇ ਦਾ ਸਾਰਾ ਤੁਹਾਨੂੰ ਪਤਾ ਜਿਹੜਾ ਚਾਰ ਮਿੰਟ ਦਾ ਆਈਟਮ ਸੀ, ਉਹ ਤਾਂ ਉਹ ਹੈ ਬਹੁਤ ਛੋਟੀ ਛੋਟੀ ਡਿਊਰੇਸ਼ਨ ਦੀ ਗੱਲ ਸੀ, ਪਰ ਬਹੁਤ ਵੱਡੀ ਗੱਲ ਸੀ ਤੇ ਜਿਨ੍ਹਾਂ ਨੂੰ ਪਹੁੰਚੀ ਹੈ।
ਹੂੰ
ਤਾਂ ਮੈਂ ਹੁਣ ਵੀ ਤੁਹਾਨੂੰ ਕਹਿੰਦੀ ਹਾਂ, ਨੱਬੇ ਪਰਸੈਂਟ ਮੈਨੂੰ ਚੜ੍ਹਦੇ Punjab ਤੋਂ ਇੰਨੇ ਪਿਆਰੇ ਕਮੈਂਟ ਆਏ ਔਰ ਸਾਨੂੰ ਇੰਨੇ ਖੱਤ ਆਏ। ਲੋਕਾਂ ਨੇ ਆਪਣੀ ਪੁਰਾਣੀ ਸਾਰੀ ਜਿਹੜੀ ਉਹਨਾਂ ਦੀ ਪਾਰਟੀਸ਼ਨ ਦੇ ਟਾਈਮ ਦੀ ਐਸੋਸੀਏਸ਼ਨ ਸੀ, ਉਹ ਸਭ ਕੁਝ ਉਹਨਾਂ ਨੂੰ ਯਾਦ ਆ ਗਿਆ।
ਹੂੰ ਹੂੰ
ਤੇ ਪਿਆਰ ਦਾ ਪੈਗਾਮ ਹੈ, ਪਿਆਰ ਦੇ ਪੈਗਾਮ 'ਚ ਤਾਂ ਕੋਈ ਮਸਲਾ ਹੋਣਾ ਹੀ ਨਹੀਂ ਚਾਹੀਦਾ।
ਹੂੰ
ਸਾਡੇ ਵੱਲ ਆਉਣਾ ਮੁਸ਼ਕਲ ਨਹੀਂ ਹੈਗਾ, ਤੁਹਾਡੇ ਵੱਲ ਜਾਣਾ ਮੁਸ਼ਕਲ ਹੈ। ਸਾਡੇ ਵਾਸਤੇ ਵੀ ਰਸਤੇ ਖੋਲੋ, ਅਸੀਂ ਵੀ ਪਿਆਰ ਵੰਡਣ ਹੀ ਆਉਣਾ, ਅਸੀਂ ਕੀ ਲੈਣਾ ਅੱਗੋਂ ਆ ਕੇ।
ਹੂੰ ਹੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਇਹ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ, ਜ਼ਰੂਰ ਦੱਸਿਓ, feedback ਦਿਓ।
Thank you, ਬਹੁਤ ਸ਼ੁਕਰੀਆ ਜੀ, thank you.
ਬਹੁਤ ਬਹੁਤ ਸ਼ੁਕਰੀਆ।